ਦਾ sikh view point channel ਨਾਲ ਜੁੜੀ ਸੰਗਤ ਦਾ ਨਿੱਘਾ ਸਵਾਗਤ ਹੈ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 1 ਜੂਨ ਦਾ ਦਿਨ ਹੈ ਤੇ ਅੱਜ ਤੋਂ 41 ਸਾਲ ਪਹਿਲਾਂ ਭਾਰਤ ਸਰਕਾਰ ਨੇ ਆਪਣੀਆਂ ਫੌਜਾਂ ਨਾਲ ਦਰਬਾਰ ਸਾਹਿਬ ਉੱਤੇ ਹਮਲਾ ਕੀਤਾ ਸੀ, ਤੋਪਾਂ ਤੇ ਟੈਂਕਾਂ ਨਾਲ। ਕੁੱਲ ਲੜਾਈ ਜਿਹੜੀ ਉਹ ਕਹਿ ਸਕਦੇ ਹਾਂ ਕਿ ਉਹ ਘੱਟੋ ਘੱਟ ਇੱਕ ਹਫ਼ਤਾ ਚੱਲੀ ਸੀ, ਪਰ ਉਹਦੇ ਵਿੱਚੋਂ 72 ਘੰਟੇ ਜਿਹੜੀ ਲੜਾਈ ਹੈ ਉਹ ਬਹੁਤ ਹੀ ਗਹਿ ਗੱਚਵੀਂ ਲੜਾਈ ਹੋਈ ਸੀ। ਦੁਨੀਆ ਦੇ ਇਤਿਹਾਸ 'ਚ ਆਪਣੇ ਦੇਸ਼ ਦੀਆਂ ਹੱਦਾਂ ਦੇ ਅੰਦਰ ਆਪਣੇ ਲੋਕਾਂ ਦੇ ਖਿਲਾਫ ਫੌਜ ਵੱਲੋਂ ਕੋਈ ਇਸ ਤਰ੍ਹਾਂ ਦੀ ਜੰਗ ਜਿਹੜੀ ਲੜੀ ਗਈ ਹੋਵੇ, ਜਿੱਥੇ ਇੰਨਾ ਖੂਨ ਖਰਾਬਾ ਵੀ ਹੋਇਆ ਹੋਵੇ ਤੇ ਜਿੱਥੇ ਏਡੀ ਟੱਕਰ ਦਿੱਤੀ ਹੋਵੇ ਗੈਰ ਫੌਜੀ ਬੰਦਿਆਂ ਨੇ, ਗੈਰ ਸੈਨਿਕਾਂ ਨੇ। ਸੋ ਇਹ ਸ਼ਾਇਦ ਦੁਨੀਆ ਦੇ ਇਤਿਹਾਸ 'ਚ ਹੋਰ ਕੋਈ ਉਦਾਹਰਨ ਇਹਦੀ ਨਹੀਂ ਮਿਲਦੀ। ਸੋ ਅੱਜ ਉਸ ਸਾਕੇ ਨੂੰ ਬੀਤਿਆਂ 41 ਸਾਲ ਹੋ ਚੁੱਕੇ ਨੇ ਤੇ ਇਹਨਾਂ 41 ਸਾਲਾਂ ਵਿੱਚ ਜਿਵੇਂ ਕਹਿੰਦੇ ਆ ਪੁਲਾਂ ਥੱਲੇ ਬਹੁਤ ਸਾਰਾ ਪਾਣੀ ਵਗ ਚੁੱਕਿਆ, ਪਾਣੀ ਨਹੀਂ ਲਗਾਤਾਰ ਖੂਨ ਵਗਿਆ ਇੱਥੇ ਤਾਂ। ਸੋ ਇਸ ਕਰਕੇ ਅੱਜ ਜਦੋਂ ਅਸੀਂ ਉਹਦੇ ਬਾਰੇ ਗੱਲ ਕਰਦੇ ਹਾਂ ਤਾਂ ਕੁਛ ਗੱਲਾਂ ਮੁੜ ਕੇ ਚਿਤਾਰਨੀਆਂ ਜ਼ਰੂਰੀ ਨੇ। ਅੱਜ ਦਾ ਇਹ ਪ੍ਰੋਗਰਾਮ ਸਮਰਪਿਤ ਤਾਂ ਉਹਨਾਂ ਸ਼ਹੀਦਾਂ ਨੂੰ ਹੈ ਜਿਹੜੇ ਦਰਬਾਰ ਸਾਹਿਬ ਦੀ ਅਜ਼ਮਤ ਦੀ ਰਾਖੀ ਲਈ ਲੜਦਿਆਂ ਸ਼ਹੀਦ ਹੋਏ। ਉਹਨਾਂ ਸ਼ਹੀਦਾਂ ਨੂੰ ਯਾਦ ਕਰਨ ਦਾ ਮਤਲਬ, ਕੋਈ ਵੀ ਜਿਹੜੀ ਸਵੈ ਚੇਤੰਨ ਕੌਮ ਹੈ ਜਦੋਂ ਆਪਣੇ ਸ਼ਹੀਦਾਂ ਨੂੰ ਯਾਦ ਕਰਦੀ ਹੈ ਤਾਂ ਉਹ ਕੋਈ ਰਸਮ ਪੂਰਤੀ ਨਹੀਂ ਹੁੰਦੀ, ਸਗੋਂ ਉਹ ਉਸ ਕਾਜ ਨੂੰ ਮੁੜ ਕੇ ਚਿਤਾਰਦੀ ਹੈ ਜਿਹਦੇ ਲਈ ਉਹ ਸ਼ਹੀਦ ਹੋਏ। ਸੋ ਜੇ ਉਹ ਕਾਜ ਹੀ ਮਨਾਂ ਦੇ ਵਿੱਚੋਂ ਧੁੰਦਲਾ ਪੈ ਗਿਆ, ਫੇਰ ਤੁਸੀਂ ਉਹਨਾਂ ਸ਼ਹੀਦਾਂ ਨੂੰ ਯਾਦ ਕਰਨਾ ਜਿਹੜਾ ਹੋਊ ਉਹ ਇੱਕ ਮਹਿਜ ਰਸਮ ਪੂਰਤੀ ਬਣ ਕੇ ਰਹਿ ਜੂ। ਸੋ ਇਸ ਕਰਕੇ ਅਸੀਂ ਹਰ ਸਾਲ ਇਸ ਹਫ਼ਤੇ, ਜੂਨ ਦੇ ਪਹਿਲੇ ਹਫ਼ਤੇ, ਇਹਨੂੰ ਘੱਲੂਘਾਰਾ ਹਫ਼ਤਾ ਵੀ ਅਸੀਂ ਕਹਿੰਦੇ ਹਾਂ, ਕਿਉਂਕਿ ਇਹ ਤੀਜਾ ਘੱਲੂਘਾਰੇ ਦੇ ਨਾਂ ਦੇ ਉੱਤੇ ਇਤਿਹਾਸ 'ਚ ਦਰਜ ਹੋ ਚੁੱਕਿਆ। ਇਹਨੂੰ ਇਸ ਰੂਪ 'ਚ ਅਸੀਂ ਯਾਦ ਕਰਦੇ ਹਾਂ। ਸੋ ਉਸ ਦਿਨ ਦੇ ਉੱਤੇ ਫੇਰ ਉਸ ਗੱਲ ਨੂੰ ਚਿਤਾਰਿਆ ਜਾਂਦਾ ਮਨਾਂ ਦੇ ਵਿੱਚ ਕਿ ਉਹ ਜਿਹੜੇ ਸਿੰਘ ਸੀ ਜਿਹੜੇ ਸ਼ਹੀਦ ਹੋਏ, ਉਹ ਕਿਹੜੇ ਕਾਜ ਲਈ ਲੜੇ, ਕਿਸ ਨਿਸ਼ਾਨੇ ਲਈ ਲੜੇ, ਕਿਸ ਜਜ਼ਬੇ ਨਾਲ ਲੜੇ। ਸੋ ਉਹ ਗੱਲਾਂ ਸਾਰੀਆਂ ਮੁੜ ਕੇ ਫੇਰ ਯਾਦ ਕਰਨੀਆਂ ਹੁੰਦੀਆਂ। ਇੱਕ ਗੱਲ ਦਾ ਕੋਈ ਰੌਲਾ ਨਹੀਂ ਕਿ ਮੇਰਾ ਖਿਆਲ ਹੈ ਕਿ ਜੇ ਆਪਾਂ ਦੇਖੀਏ ਉਸ ਮੌਕੇ ਦੇ ਉੱਤੇ ਖਾਸ ਕਰਕੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਦੇ ਜੋ ਬਿਆਨ ਹੈ, ਕਥਨ ਹੈ, ਉਹਨਾਂ ਤੋਂ ਇਸ ਗੱਲ ਦਾ ਕੋਈ ਓਹਲਾ ਨਹੀਂ ਰਹਿ ਜਾਂਦਾ ਕਿ ਇਹ ਲੜਾਈ ਕਾਹਦੇ ਵਾਸਤੇ ਸੀ।
ਪਰ ਉਸ ਕਾਜ ਨੂੰ, ਉਸ ਨਿਸ਼ਾਨੇ ਨੂੰ ਧੁੰਦਲਾ ਪਾਉਣ ਦੇ ਯਤਨ ਲਗਾਤਾਰ ਕੀਤੇ ਜਾਂਦੇ ਨੇ। ਸਭ ਤੋਂ ਵੱਧ ਕੇ ਉਸ ਸਟੇਟ ਵੱਲੋਂ ਜਿਹਦੇ ਖਿਲਾਫ ਇਹ ਲੜਾਈ ਲੜੀ ਗਈ, ਉਹਦਾ ਹਮੇਸ਼ਾ ਹੀ ਯਤਨ ਇਹ ਹੁੰਦਾ ਹੈ ਕਿ ਉਹ ਜਿਹੜਾ ਨਿਸ਼ਾਨਾ ਹੈ, ਜਿਹੜਾ ਕਾਜ ਹੈ, ਉਸ ਨੂੰ ਕਿਸੇ ਨਾ ਕਿਸੇ ਤਰ੍ਹਾਂ ਧੁੰਦਲਾ ਪਾਇਆ ਜਾ ਸਕੇ। ਸੋ ਉਹ ਆਪਣਾ ਬਿਰਤਾਂਤ ਸਿਰਜਦੇ ਨੇ, ਉਹ ਆਪਦੇ ਬੰਦਿਆਂ ਨੂੰ ਝੋਕਦੇ ਨੇ, ਲੇਖ ਲਿਖਣ ਤੋਂ ਲੈ ਕੇ ਅੱਜ ਕੱਲ੍ਹ ਤਾਂ ਖੈਰ ਸੋਸ਼ਲ ਮੀਡੀਆ ਆ ਗਿਆ, ਚੈਨਲਾਂ ਤੱਕ ਉਹ ਲਗਾਤਾਰ ਇੱਕ ਕੂੜ ਪ੍ਰਚਾਰ ਦੀ ਮੁਹਿੰਮ ਚਲਾਉਂਦੇ ਨੇ ਇਹਨਾਂ ਦਿਨਾਂ ਦੇ ਵਿੱਚ ਵੀ। ਸੋ ਇੱਕ ਯਤਨ ਉਹਨਾਂ ਵੱਲੋਂ ਕੀਤਾ ਜਾਂਦਾ, ਇੱਕ ਯਤਨ ਉਹ ਸਾਡੀ ਕੌਮ ਦੇ ਵਿੱਚੋਂ ਹੀ ਜਿਹੜੇ ਬੰਦੇ ਉਹ ਸਟੇਟ ਨਾਲ ਕਿਸੇ ਨਾ ਕਿਸੇ ਤਰ੍ਹਾਂ ਜੁੜੇ ਹੁੰਦੇ ਨੇ, ਤਾਂ ਉਹ ਵੀ ਇੱਕ ਸੇਵਾ ਨਿਭਾਉਂਦੇ ਨੇ ਆਪਦੀ, ਉਸ ਰਾਜ ਦੀ ਸੇਵਾ ਨਿਭਾਉਂਦਿਆਂ ਹੋਇਆਂ ਉਹ ਇਸ ਜੋ ਲੜਾਈ ਲੜੀ ਗਈ, ਇਹਦਾ ਮਕਸਦ ਕੀ ਸੀ, ਕਿਸ ਕਾਜ ਵਾਸਤੇ ਲੜੀ ਗਈ, ਇਸ ਨੂੰ ਵੀ ਉਹ ਵੀ ਇੱਕ ਇਹ 'ਚ ਗੰਧਲ ਚੌਂਦ ਪੈਦਾ ਕਰਨ ਦਾ ਯਤਨ ਕੀਤਾ ਜਾਂਦਾ ਹੈ। ਸੋ ਉਹ ਨੈਰੇਟਿਵ ਪਿਛਲੇ 41 ਸਾਲਾਂ ਤੋਂ ਲਗਾਤਾਰ ਚੱਲਿਆ, ਕਿਤਾਬਾਂ ਵੀ ਲਿਖੀਆਂ ਗਈਆਂ ਤੇ ਬਾਕੀ ਬੋਲਿਆ ਵੀ ਬਹੁਤ ਕੁਛ ਗਿਆ ਹੈ। ਪਰ ਇੱਕ ਗੱਲ ਸਾਨੂੰ ਤਸੱਲੀ ਵਾਲੀ ਹੈ ਕਿ ਕੌਮ ਦਾ ਜਿਹੜਾ ਜੁਝਾਰੂ ਵਰਗ ਹੈ, ਉਹਨਾਂ ਨੇ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਇੱਕਦਮ ਬਹੁਤ ਵੱਡੀ ਹਜ਼ਾਰਾਂ ਦੀ ਗਿਣਤੀ 'ਚ ਹਥਿਆਰ ਚੁੱਕੇ ਤੇ ਉਸ ਨਿਸ਼ਾਨੇ ਦੀ ਪ੍ਰਾਪਤੀ ਲਈ ਇੱਕ ਹਥਿਆਰਬੰਦ ਜੰਗ ਸ਼ੁਰੂ ਕੀਤੀ, ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਲਗਭਗ ਇੱਕ ਦਹਾਕਾ ਚੱਲੀ। ਪਰ ਉਸ ਤੋਂ ਬਾਅਦ ਸਟੇਟ ਦਾ ਹੱਥ ਉੱਪਰ ਹੋ ਗਿਆ, ਉਹਦਾ ਜ਼ਿਆਦਾ ਭਾਰੂ ਹੋ ਗਿਆ ਧੜਾ। ਹੋਰ ਬਥੇਰੇ ਕਾਰਨ, ਆਪਾਂ ਉਹਦੇ ਵਿੱਚ ਨਹੀਂ ਜਾਂਦੇ, ਜਿਹਦੇ ਕਰਕੇ ਉਹ ਜਿਹੜੀ ਸੰਘਰਸ਼ ਹੈ ਉਹ ਇੱਕ ਹਿਸਾਬ ਨਾਲ ਕੁਚਲ ਦਿੱਤਾ ਗਿਆ। ਪਰ ਸੰਘਰਸ਼ ਦੇ ਖਤਮ ਹੋ ਜਾਣ ਤੋਂ ਬਾਅਦ ਕੌਮ ਦੇ ਵਿੱਚੋਂ ਉਹ ਗੱਲ ਨਹੀਂ ਖਤਮ ਹੋਈ, ਕਿਉਂਕਿ ਕਿੰਨੇ ਹੀ ਜੁਝਾਰੂ ਸਿੰਘ ਜਿਹੜੇ ਜਾਂ ਸ਼ਹੀਦ ਹੋ ਗਏ ਜਾਂ ਜੇਲ੍ਹਾਂ ਵਿੱਚ ਬੈਠੇ ਸੀ, ਤੇ ਉਹਨਾਂ ਦੇ ਸਾਥੀ ਤੇ ਉਹਨਾਂ ਦੇ ਹਮਦਰਦ ਹਜ਼ਾਰਾਂ ਦੀ ਗਿਣਤੀ ਵਿੱਚ ਕੌਮ ਵਿੱਚ ਸੀ। ਉਹਨਾਂ ਨੇ ਅੱਡੋ ਅੱਡ ਆਪੋ ਆਪਣੇ ਵਸੀਲਿਆਂ ਨਾਲ ਇਸ ਗੱਲ ਨੂੰ ਲਗਾਤਾਰ ਜਾਰੀ ਰੱਖਿਆ, ਕਿਤਾਬਾਂ ਵੀ ਲਿਖੀਆਂ ਤੇ ਬਾਕੀ ਹਰ ਸਾਲ ਸਮਾਗਮ ਵੀ ਕੀਤੇ, ਲਗਾਤਾਰ ਹੁੰਦੇ ਆਏ ਨੇ। ਸੋ ਇੱਕ ਗੱਲ ਆਪਾਂ ਦੇਖੀ ਹੈ ਪਿਛਲੇ ਸਮੇਂ ਦੌਰਾਨ ਕਿ ਜਿਹੜਾ 6 ਜੂਨ ਦਾ ਦਿਨ ਹੁੰਦਾ, ਜਦੋਂ ਅਕਾਲ ਤਖਤ ਸਾਹਿਬ ਤੇ ਸੰਗਤ ਜੁੜਦੀ ਹੈ, ਉਸ ਦਿਨ ਨੂੰ ਯਾਦ ਕੀਤਾ ਜਾਂਦਾ, ਉੱਥੇ ਅਰਦਾਸ ਕੀਤੀ ਜਾਂਦੀ ਹੈ। ਤਾਂ ਉਸ ਦਿਨ ਪਿਛਲੇ ਕੁਝ ਸਮੇਂ ਤੋਂ ਇਹ ਦੇਖਿਆ ਕਿ ਕਈ ਵਾਰ ਬੜੀਆਂ ਝੜਪਾਂ ਵੀ ਹੁੰਦੀਆਂ ਰਹੀਆਂ।
ਤਲਵਾਰਾਂ ਵੀ ਨਿਕਲਦੀਆਂ, ਜਿਹਨੂੰ ਫਿਰ ਮੀਡੀਆ ਬਹੁਤ ਉਛਾਲ ਕੇ ਸਾਰੀ ਦੁਨੀਆ ਦੇ ਵਿੱਚ ਧਮਾਉਂਦਾ ਉਸ ਗੱਲ ਨੂੰ, ਤਾਂ ਕਿ ਸਿੱਖਾਂ ਦਾ ਜਿਹੜਾ ਨਕਸ਼ਾ ਹੈ ਉਹ ਇੱਕ ਹੁੱਲੜਬਾਜ਼ਾਂ ਵਾਲਾ ਬਣਾਇਆ ਜਾ ਸਕੇ। ਚਲੋ, ਸਿੱਖਾਂ ਦਾ ਨਕਸ਼ਾ ਕੀ ਬਣਦਾ, ਇਹਦੇ ਨਾਲੋਂ ਵੱਧ ਉਹ ਜਗ੍ਹਾ ਜਿਹੜੀ ਹੈ, ਜਿੰਨੀ ਪਵਿੱਤਰ ਜਗ੍ਹਾ ਹੈ ਸ੍ਰੀ ਅਕਾਲ ਤਖਤ ਸਾਹਿਬ, ਉਹਦੀ ਜਿਹੜੀ ਸੈਂਕਟਿਟੀ ਹੈ ਕਿ ਇਹਨਾਂ ਨੂੰ ਉਹਦੀ ਵੀ ਕੋਈ ਪਵਿੱਤਰਤਾ ਦਾ ਖਿਆਲ ਨਹੀਂ। ਸੋ ਉਹ ਵੀ ਇੱਕ ਯਤਨ ਉਹ ਕਰਦੇ ਨੇ ਕਿ ਇਸ ਬਹਾਨੇ ਉਸ ਜਗ੍ਹਾ ਦੀ ਪਵਿੱਤਰਤਾ ਨੂੰ ਕਿਸੇ ਨਾ ਕਿਸੇ ਤਰ੍ਹਾਂ ਢਾਹ ਲਾਈ ਜਾਵੇ। ਇਹ ਵਰਤਾਰਾ ਵਾਪਰਦਾ ਆਇਆ। ਇਹਦਾ ਵੱਡਾ ਕਾਰਨ ਇਹ ਸੀ ਕਿ ਪਿਛਲੇ, ਇਹ ਸਮਝ ਲਓ ਕਿ 1997 ਤੋਂ ਬਾਅਦ ਜਦੋਂ ਤੋਂ ਪ੍ਰਕਾਸ਼ ਸਿੰਘ ਬਾਦਲ ਨੇ ਸਾਰੀ ਤਾਕਤ ਉੱਤੇ ਆਪਣੀ ਇਜਾਰੇਦਾਰੀ ਆਪਣੀ ਮੁੱਠੀ ਵਿੱਚ ਲੈ ਲਈ, ਸਾਰੀਆਂ ਸੰਸਥਾਵਾਂ, ਸਾਰੇ ਅਦਾਰੇ ਉਹਨੇ ਆਪਦੇ ਕਬਜ਼ੇ ਵਿੱਚ ਕਰ ਲਏ। ਉਸ ਤੋਂ ਬਾਅਦ ਉਹ ਭਾਰਤੀ ਸਟੇਟ ਦੀ ਸੇਵਾ ਪੂਰਤੀ ਲਈ ਉਹਦਾ ਇਹ ਯਤਨ ਹੁੰਦਾ ਸੀ ਕਿ ਇੱਥੋਂ ਕਿਤੇ ਵੀ ਜਿਹੜਾ ਸਹੀ ਸੁਨੇਹਾ ਹੈ, ਜੋ ਅਸਲੀ ਸੁਨੇਹਾ ਹੈ, ਜਿਹਦੀ ਅਸਲੀ ਰੂਹ, ਉਹ ਉੱਥੋਂ ਨਾ ਜਾਵੇ। ਕਿਉਂਕਿ ਉਹ ਲੜਾਈ ਤੋਂ ਪਹਿਲਾਂ ਵੀ, 1984 ਤੋਂ ਪਹਿਲਾਂ ਵੀ ਲਗਾਤਾਰ ਉਸ ਵਰਗ ਦਾ ਨੁਮਾਇੰਦਾ ਸੀ ਜਿਹੜੇ ਆਜ਼ਾਦੀ ਦੇ ਚਾਹਵਾਨ ਨਹੀਂ ਸੀ, ਬਸ ਇੱਕ ਭੋਰ ਚੋਰ ਹਾਕਮਾਂ ਤੋਂ, ਸਟੇਟ ਤੋਂ ਜਿਵੇਂ ਬੁਰਕੀ ਤੇ ਪਲਣ ਵਾਲੇ ਹੁੰਦੇ ਨੇ, ਉਹ ਉਹਨਾਂ ਵਿੱਚੋਂ ਸੀ। ਤੇ ਉਹਨੇ ਸਾਰੀ ਉਮਰ ਇਸ ਤਰ੍ਹਾਂ ਦੇ ਕੀਤਾ ਤੇ ਉਹਦਾ ਯਤਨ ਇਹ ਸੀ ਕਿ ਇਹਨਾਂ ਅਦਾਰਿਆਂ ਤੋਂ, ਅਕਾਲ ਤਖਤ ਸਾਹਿਬ ਤੋਂ ਮੁੜ ਕੇ ਆਜ਼ਾਦੀ ਦੀ ਗੱਲ ਨਾ ਕੀਤੀ ਜਾ ਸਕੇ। ਸੋ ਉਹਨੇ ਫਿਰ ਆਪਦੀ ਤਾਕਤ ਦਾ ਫਾਇਦਾ ਉਠਾਉਂਦਿਆਂ ਇੱਥੇ ਟਾਸਕ ਫੋਰਸ ਲਾ ਕੇ ਉਹ ਆਵਾਜ਼ ਨੂੰ ਹਰ ਸਾਲ ਦਬਾਉਣ ਦਾ ਯਤਨ ਕਰਦਾ ਸੀ। ਪਰ ਜੁਝਾਰੂ ਜਿਹੜਾ ਵਰਗ ਹੈ, ਉਹ ਲਗਾਤਾਰ ਇਸ ਗੱਲ ਨੂੰ ਚੈਲੰਜ ਕਰਦਾ ਸੀ ਤੇ ਜਿਹਦੇ ਕਰਕੇ ਕਈ ਵਾਰ ਅਣਸੁਖਾਵੀਆਂ ਘਟਨਾਵਾਂ ਵਾਪਰ ਜਾਂਦੀਆਂ ਸੀ, ਜਿਹੜੀਆਂ ਵਾਪਰਨੀਆਂ ਨਹੀਂ ਚਾਹੀਦੀਆਂ। ਪਰ ਇਹਦਾ ਜਿਹੜਾ ਮੁੱਖ ਦੋਸ਼ ਹੈ, ਜ਼ਿੰਮਾ ਹੈ, ਉਹ ਪ੍ਰਕਾਸ਼ ਸਿੰਘ ਬਾਦਲ ਜਾਂ ਇਹ ਹਾਕਮ ਧਿਰ ਦੇ ਉੱਤੇ ਹੀ ਜਾਂਦਾ ਹੈ, ਜਿਹੜੇ ਲੋਕਾਂ ਦੀ ਅਸਲੀ ਆਵਾਜ਼ ਨੂੰ ਉੱਥੇ ਕੁਚਲਣ ਦਾ ਯਤਨ ਕਰਦੇ ਸੀ। ਸੋ ਇਹ ਠੀਕ ਹੈ ਕਿ ਕੌਮ ਉੱਥੇ ਆਪਣੀ ਅਰਦਾਸ ਕੀਤੀ ਜਾਂਦੀ ਹੈ, ਪਰ ਦੇਖਿਆ ਜਾਵੇ ਕਿ ਉਹ ਕਰਨ ਦਾ ਹੱਕ ਕਿਹਦੇ ਕੋਲ ਹੈ, ਕਿਉਂਕਿ ਜਦੋਂ ਸ਼ਹੀਦਾਂ ਨੂੰ ਯਾਦ ਕਰਨ ਦੀ ਗੱਲ ਆਉਂਦੀ ਹੈ ਤਾਂ ਉਹੀ ਵਰਗ ਉਹਦਾ ਹੱਕਦਾਰ ਹੁੰਦਾ ਜਿਹੜਾ ਸ਼ਹੀਦਾਂ ਦੇ ਕਾਜ ਨਾਲ ਅਡੋਟ ਆਪਣੀ ਪ੍ਰਤੀਬੱਧਤਾ ਪ੍ਰਗਟਾ ਰਿਹਾ ਹੁੰਦਾ, ਅਡੋਲਤਾ ਨਾਲ। ਜਿਹੜੇ ਬੰਦਿਆਂ ਦਾ ਉਸ ਕਾਜ ਨਾਲ ਹੀ ਕਦੇ ਵੀ ਕੋਈ ਨਾ ਸਾਂਝ ਰਹੀ ਹੈ ਤੇ ਨਾ ਅੱਜ ਹੈ, ਉਹਨਾਂ ਦਾ ਉਸ ਦਿਨ ਨੂੰ ਮਨਾਉਣ ਦਾ ਉਹ ਸਿਰਫ ਲੋਕਾਂ ਦੇ ਵਿੱਚ ਇੱਕ ਗੁੰਮਰਾਹ ਕਰੂ ਮਾਹੌਲ ਪੈਦਾ ਕਰਨ ਦਾ ਯਤਨ ਹੀ ਹੈ। ਸੋ ਇਸ ਕਰਕੇ ਦੇਖਿਆ ਜਾਵੇ ਉਹਨਾਂ ਕੋਲੇ ਨੈਤਿਕ ਅਧਿਕਾਰ ਕੋਈ ਨਹੀਂ, ਪਰ ਕਿਉਂਕਿ ਉਹਨਾਂ ਕੋਲ ਸਰਕਾਰੀ ਤਾਕਤ ਹੈ, ਇਸ ਕਰਕੇ ਉਹ ਆਪਦੀ ਉਹ ਤਾਕਤ ਦੀ ਵਰਤੋਂ ਕਰਕੇ ਹਰ ਇੱਕ ਸਾਲ ਇਸ ਤਰ੍ਹਾਂ ਦੇ ਯਤਨ ਕਰਦੇ ਨੇ। ਸੋ ਉਸੇ ਅਮਲ ਨੂੰ ਜਾਰੀ ਰੱਖਦੇ ਹੋਏ ਐਤਕਾਂ ਫੇਰ ਇੱਕ ਮਾਹੌਲ ਬਣ ਰਿਹਾ ਹੈ, ਖਾਸ ਕਰਕੇ ਜਦੋਂ ਇਹ ਐਲਾਨ ਹੋ ਗਿਆ ਕਿ ਜਿਹੜਾ ਮੌਜੂਦਾ ਅਕਾਲ ਤਖਤ ਦਾ ਐਕਟਿੰਗ ਜਥੇਦਾਰ ਹੈ ਗਿਆਨੀ ਕੁਲਦੀਪ ਸਿੰਘ ਗੜਗੱਜ, ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਕਿ ਉਹ ਬਾਦਲਾਂ ਦਾ ਹੀ ਜਥੇਦਾਰ ਹੈ, ਉਹ ਕੌਮ ਦਾ ਨਹੀਂ, ਕੌਮ ਨੇ ਉਹਨੂੰ ਕਿਤੇ ਵੀ ਮਾਨਤਾ ਨਹੀਂ ਦਿੱਤੀ। ਦੂਜੇ ਜਥੇਦਾਰਾਂ ਨੂੰ ਜਿਸ ਤਰ੍ਹਾਂ ਜਲੀਲ ਕਰਕੇ ਕੱਢਿਆ ਗਿਆ ਤੇ ਉਸ ਤੋਂ ਬਾਅਦ ਇਹਨੂੰ ਜਿਵੇਂ ਲਿਆਂਦਾ ਗਿਆ ਤੇ ਇਹਨੇ ਜਿਵੇਂ ਉਹ ਪ੍ਰਵਾਨ ਕਰ ਲਿਆ ਇਹ ਉਹ ਪੇਸ਼ਕਸ਼, ਜਿੰਨੀ ਖੁਸ਼ੀ ਨਾਲ, ਜਿੰਨੀ ਕਾਹਲੀ ਨਾਲ, ਤਾਂ ਉਸ ਤੋਂ ਚਲੋ ਇਹਦੇ ਇੱਕ ਵਿਅਕਤੀ ਦੇ ਕਿਰਦਾਰ ਦਾ ਤਾਂ ਪਤਾ ਲੱਗਦਾ ਹੀ ਹੈ, ਪਰ ਗੱਲ ਇੱਥੇ ਮਸਲਾ ਵਿਅਕਤੀ ਦਾ ਨਹੀਂ, ਗੱਲ ਇਹ ਹੈ ਕਿ 6 ਜੂਨ ਨੂੰ ਜਿਹੜਾ ਇੱਥੇ ਸਮਾਗਮ ਹੋਣਾ ਹੈ, ਕਿ ਉੱਥੇ ਸੰਦੇਸ਼ ਜਾਰੀ ਕਰਨ ਦਾ ਕੋਈ ਵੀ ਨੈਤਿਕ ਅਧਿਕਾਰ ਇਸ ਜਥੇਦਾਰ ਨੂੰ ਹੈ ਕਿ ਨਹੀਂ? ਕਿਉਂਕਿ ਦੇਖਿਆ ਜਾਵੇ ਅੱਜ ਇਹ ਕਿਹੜੇ ਵਰਗ ਦੇ ਹੱਥਾਂ ਵਿੱਚ ਖੇਡ ਰਿਹਾ ਹੈ। ਜਿਸ ਤਰ੍ਹਾਂ ਇਹਨੇ ਆਪਦਾ ਅਹੁਦਾ ਕਬੂਲ ਕੀਤਾ ਤੇ ਜਿਸ ਤਰ੍ਹਾਂ ਉਸ ਤੋਂ ਬਾਅਦ ਚੱਲਿਆ, ਇਸ ਗੱਲ ਦੇ ਵਿੱਚ ਕੋਈ ਦੋ ਰਾਵਾਂ ਨਹੀਂ। ਚਲੋ ਉਹਨੇ ਐਲਾਨ ਕਰਤਾ ਤੇ ਉਹਦੇ ਮੁਕਾਬਲੇ ਤੇ ਜਾਂ ਉਹਦੇ ਵਿਰੋਧ ਦੇ ਵਿੱਚ ਦਮਦਮੀ ਟਕਸਾਲ ਦੇ ਮੁਖੀ ਗਿਆਨੀ ਹਰਨਾਮ ਸਿੰਘ ਧੁੰਮਾ ਨੇ ਕੱਲ੍ਹ ਬੜਾ ਹੀ ਸਖਤ ਬਿਆਨ ਜਾਰੀ ਕੀਤਾ ਤੇ ਤਾੜਨਾ ਕੀਤੀ ਹੈ ਕਿ ਅਸੀਂ ਇਹ ਸੰਦੇਸ਼ ਉੱਥੇ ਜਾਰੀ ਨਹੀਂ ਹੋਣ ਦੇਣਾ, ਭਾਵੇਂ ਸਾਨੂੰ ਜੋ ਮਰਜ਼ੀ ਕਰਨਾ ਪਵੇ। ਹੁਣ ਇਸ ਸੰਦੇਸ਼ ਦਾ ਮਤਲਬ ਇਹ ਹੈ, ਜਦੋਂ ਕਹਿਣਾ ਜੋ ਮਰਜ਼ੀ ਕਰਨਾ ਪਵੇ, ਵੀ ਜਿਹਦਾ ਮਤਲਬ ਸਾਨੂੰ ਭਾਵੇਂ ਤਾਕਤ ਦੀ ਵਰਤੋਂ ਵੀ ਕਰਨੀ ਪਵੇ। ਹੁਣ ਜੇ ਤਾਕਤ ਦੀ ਵਰਤੋਂ ਹੁੰਦੀ ਹੈ ਦੋਵੇਂ ਪਾਸਿਆਂ ਤੋਂ, ਇੱਕ ਕੋਲੇ ਐਸਜੀਪੀਸੀ ਦੀ ਟਾਸਕ ਫੋਰਸ ਹੈ, ਦੂਜਿਆਂ ਕੋਲੇ ਚਲੋ ਆਪਦੇ ਬੰਦੇ ਹੋਣਗੇ, ਪਰ ਉੱਥੇ ਜੇ ਕੋਈ ਇਸ ਕਿਸਮ ਦਾ ਟਕਰਾਅ ਹੁੰਦਾ ਹੈ, ਫਿਰ ਤਲਵਾਰਾਂ ਨਿਕਲਦੀਆਂ, ਫਿਰ ਨਾਅਰੇਬਾਜ਼ੀ ਹੁੰਦੀ ਹੈ, ਤਾਂ ਉਹਦਾ ਪ੍ਰਭਾਵ ਕੀ ਜਾਊ ਦੁਨੀਆ ਤੇ। ਦੂਜੀ ਗੱਲ, ਇਸ ਜਗ੍ਹਾ ਦੀ ਇੱਕ ਆਪਦੀ ਸੈਂਕਟਿਟੀ ਹੈ, ਇੱਕ ਇਹਦੀ ਪਾਵਨਤਾ, ਇੱਕ ਪਵਿੱਤਰਤਾ ਹੈ। ਇੱਥੇ ਸ਼ਹੀਦਾਂ ਨੇ ਆਪਦਾ ਖੂਨ ਡੋਲ੍ਹਿਆ, ਅੱਜ ਤੋਂ ਨਹੀਂ, 18ਵੀਂ ਸਦੀ ਤੋਂ ਲਗਾਤਾਰ ਡੁੱਲ੍ਹਦਾ ਆਇਆ ਤੇ ਜਿਹਨੂੰ ਤਾਜ਼ਾ ਕੀਤਾ ਮੁੜ ਕੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਤੇ ਉਹਨਾਂ ਦੇ ਸਾਥੀਆਂ ਨੇ। ਸੋ ਉਸ ਜਗ੍ਹਾ ਦੇ ਉੱਤੇ ਇਸ ਤਰ੍ਹਾਂ ਦਾ ਪ੍ਰਦਰਸ਼ਨ ਕਰਨਾ ਕੋਈ ਹੌਲੀ ਕਿਸਮ ਦਾ ਆਪਦੀਆਂ ਸਿਆਸੀ ਗਰਜਾਂ ਕਰਕੇ, ਇਹ ਕਿਸੇ ਵੀ ਤਰ੍ਹਾਂ ਸਹਿਣਯੋਗ ਨਹੀਂ ਹੋਣਾ ਚਾਹੀਦਾ ਇਹਦੀ ਕੋਈ, ਕਿਉਂਕਿ ਦੇਖਿਆ ਜਾਵੇ ਤਾਂ ਜਿਵੇਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਕੋਈ ਹੱਕ ਨਹੀਂ ਸੰਦੇਸ਼ ਜਾਰੀ ਕਰਨ ਦਾ, ਉਸੇ ਤਰ੍ਹਾਂ ਗਿਆਨੀ ਹਰਨਾਮ ਸਿੰਘ ਧੁੰਮਾ ਨੂੰ ਵੀ ਕੋਈ ਨੈਤਿਕ ਅਧਿਕਾਰ ਨਹੀਂ ਕਿ ਉਹ ਇੱਥੇ ਆ ਕੇ ਇਹਦੇ ਵਿੱਚ ਕੋਈ ਖਰਲ ਪਾਵੇ। ਕਿਉਂਕਿ ਕਿਹਨੂੰ ਨਹੀਂ ਪਤਾ ਕਿ ਪਿਛਲੇ ਸਾਰੇ ਸਮੇਂ ਦੌਰਾਨ ਪ੍ਰਕਾਸ਼ ਸਿੰਘ ਬਾਦਲ ਨੇ ਤਾਕਤ ਵਿੱਚ ਹੁੰਦਿਆਂ ਜੋ ਵੀ ਰਾਜਸੀ ਕੁਕਰਮ ਕੀਤੇ, ਜਿਸ ਤਰ੍ਹਾਂ ਜਥੇਦਾਰ ਆਪਦੇ ਨਿਯੁਕਤ ਕੀਤੇ, ਜਿਸ ਤਰ੍ਹਾਂ ਹਟਾਏ, ਜਿਸ ਤਰ੍ਹਾਂ ਵਰਤੇ, ਉਹਦੇ ਨਾਲ ਜਿੰਨੀ ਢਾਹ ਲੱਗੀ ਹੈ ਇਸ ਸੰਸਥਾ ਨੂੰ, ਇਹਦੇ ਵਕਾਰ ਨੂੰ, ਤਾਂ ਉਹਦੇ ਵਿੱਚ ਹਰਨਾਮ ਸਿੰਘ ਧੁੰਮਾ ਆਪਦੇ ਆਪ ਨੂੰ ਬਰੀ ਨਹੀਂ ਕਰ ਸਕਦਾ। ਉਹ ਲਗਾਤਾਰ ਉਹਨਾਂ ਦੇ ਨਾਲ ਚੱਲਿਆ। ਇਹ ਠੀਕ ਹੈ ਕਿ ਪਿਛਲੇ ਸਮੇਂ 'ਚ ਫਿਰ ਅਣਬਣ ਹੋਈ ਹੈ, ਇੱਕ ਦੂਜੇ ਵਿੱਚ ਦੂਰੀਆਂ ਬਣੀਆਂ ਨੇ, ਉਹ ਦੂਰੀਆਂ ਦੇ ਕੀ ਕਾਰਨ, ਆਪਾਂ ਇਹਦੇ ਵਿੱਚ ਨਹੀਂ ਜਾਂਦੇ। ਅੱਜ ਹਾਲਾਤ ਇਹ ਹੈ ਕਿ ਜਿਹੜਾ ਪ੍ਰਕਾਸ਼ ਸਿੰਘ ਬਾਦਲ ਦਾ ਧੜਾ ਹੈ, ਜਿਹਨੂੰ ਸੁਖਬੀਰ ਸਿੰਘ ਬਾਦਲ ਜਿਹਦੀ ਅਗਵਾਈ ਕਰ ਰਿਹਾ, ਉਹ ਤਾਂ ਅੱਜ ਬੀਜੇਪੀ ਨਾਲ ਹਾਲਾਤ ਇਹੋ ਜਿਹੇ ਬਣ ਗਏ ਕਿ ਬੀਜੇਪੀ ਨੇ ਉਹ ਤੋਂ ਆਪਦਾ ਮਿਹਰ ਭਰਿਆ ਹੱਥ ਪਾਸੇ ਕਰ ਲਿਆ, ਜਿਹਦੇ ਕਰਕੇ ਦੋਹਾਂ ਦੇ ਵਿੱਚ ਵਿਰੋਧ ਖੜ੍ਹਾ ਹੋ ਗਿਆ। ਉਸ ਵਿਰੋਧ ਦੇ ਵਿੱਚ ਕੁਛ ਵੀ ਸਿਧਾਂਤਕ ਨਹੀਂ, ਨਿਰੋਲ ਨਿੱਜੀ ਗਰਜਾਂ ਹੀ ਹੈ। ਜੇ ਸਿਧਾਂਤਕ ਹੁੰਦਾ ਤਾਂ ਇਹ ਗੱਠਜੋੜ ਉਸ ਮੌਕੇ ਟੁੱਟ ਜਾਣਾ ਚਾਹੀਦਾ ਸੀ ਜਦੋਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ। ਇਹ ਕੀ ਕਿੰਨਾ ਕੁਛ ਹੋਇਆ, ਇਹ ਉਦੋਂ ਟੁੱਟ ਜਾਣਾ ਚਾਹੀਦਾ ਸੀ ਜਦੋਂ ਭਾਈ ਬਲਵੰਤ ਸਿੰਘ ਰਾਜੋਆਣੇ ਬਾਰੇ ਐਲਾਨ ਕਰਕੇ ਉਹਨਾਂ ਨੇ ਮੁੜ ਕੇ ਫਿਰ ਵੀ ਛੱਡਣ ਤੋਂ ਇਨਕਾਰ ਕੀਤਾ। ਇੱਕ ਨਹੀਂ, ਮਤਲਬ ਕਿੰਨੇ ਇਹੋ ਜਿਹੀਆਂ ਗੱਲਾਂ ਹੋਈਆਂ ਜਦੋਂ ਇਹ ਗੱਠਜੋੜ ਨਹੀਂ ਟੁੱਟਿਆ। ਇਸ ਕਰਕੇ ਅੱਜ ਜੇ ਉਹ ਕਹਿਣ ਨਾ ਕਿ ਅਸੀਂ ਸਿਧਾਂਤਾਂ ਤੇ ਖੜ੍ਹੇ ਹਾਂ ਤੇ ਬੀਜੇਪੀ ਨਾਲ ਸਾਡੀ ਲੜਾਈ ਸਿਧਾਂਤਾਂ ਦੀ ਲੜਾਈ ਹੈ, ਇਹ ਕਿਸੇ ਨੂੰ ਵੀ ਉਹ ਮੂਰਖ ਨਹੀਂ ਬਣਾ ਸਕਦੇ। ਇਸੇ ਤਰ੍ਹਾਂ ਅੱਜ ਜੇ ਗਿਆਨੀ ਹਰਨਾਮ ਸਿੰਘ ਧੁੰਮਾ ਇਹ ਕਹਿੰਦਾ ਕਿ ਮੇਰੀ ਬਾਦਲਾਂ ਨਾਲ ਲੜਾਈ ਸਿਧਾਂਤਾਂ ਦੀ ਲੜਾਈ ਹੈ, ਇਹਨੂੰ ਵੀ ਉਹ ਕਿਸੇ ਨੂੰ ਆਪਾਂ ਕਹਿ ਸਕਦੇ ਹਾਂ ਮੂਰਖ ਨਹੀਂ ਬਣਾ ਸਕਦਾ। ਤੇ ਇੱਕ ਗੱਲ ਬੜੀ ਤਸੱਲੀ ਵਾਲੀ ਹੋਈ ਹੈ ਕਿ ਇਹ ਠੀਕ ਹੈ ਕਿ ਅੱਜ ਕੌਮ ਲੀਡਰਲੈਸ ਹੈ, ਕੌਮ ਦਾ ਆਗੂ ਕੋਈ ਨਹੀਂ, ਆਗੂ ਰਹਿਤ ਹੋਈ ਹੈ, ਪਰ ਇੱਕ ਜਿਹੜੀ ਕੌਮ ਦੀ ਕਲੈਕਟਿਵ ਵਿਜ਼ਡਮ ਕਿਸੇ ਮੌਕੇ ਪ੍ਰਗਟ ਹੁੰਦੀ ਹੈ, ਜਿਹੜੀ ਗੁਰੂ ਸਾਹਿਬਾਨ ਦੀ ਬਖਸ਼ਿਸ਼ ਨਾਲ ਹੀ ਉਹਨਾਂ ਨੂੰ ਜਿਸ ਕਿਸਮ ਦੀ ਚੇਤਨਤਾ ਆਈ ਹੈ, ਉਹਦੇ ਵਿੱਚੋਂ ਬੜੀ ਆਸ ਬੱਝਦੀ ਹੈ। ਭਾਵੇਂ ਕਿ ਸਾਨੂੰ ਇਹ ਲੱਗਦਾ ਕਿ ਕੌਮ ਦਾ ਲੀਡਰ ਕੋਈ ਨਹੀਂ, ਪਰ ਲੀਡਰਲੈਸ ਹੋਣ ਦੇ ਬਾਵਜੂਦ ਕੌਮ ਨੇ ਆਪਣੀ ਸਮੂਹਕ ਜੋ ਚੇਤਨਾ ਦਾ ਪ੍ਰਗਟਾਵਾ ਕੀਤਾ। ਕਿਉਂਕਿ ਜਦੋਂ ਪਿੱਛੇ ਜੇ ਜਦੋਂ SGPC ਦਾ ਬਜਟ ਇਜਲਾਸ ਸੀ ਤਾਂ ਇਹ ਗਿਆਨੀ ਹਰਨਾਮ ਸਿੰਘ ਧੁੰਮਾ ਨੇ ਉੱਥੇ ਹਜ਼ਾਰਾਂ ਦਾ ਇਕੱਠ ਕਰਨ ਦਾ ਐਲਾਨ ਕੀਤਾ ਸੀ, ਪ੍ਰੈਸ਼ਰਾਈਜ਼ ਕਰਨ ਵਾਸਤੇ, ਇੱਕ ਦਬਾਅ ਪਾਉਣ ਵਾਸਤੇ। ਪਰ ਉਹ ਸੱਦੇ ਨੂੰ ਲੋਕਾਂ ਨੇ ਜਿਵੇਂ ਨਕਾਰਿਆ ਪੰਥ ਨੇ, ਜਿਹਦਾ ਮਤਲਬ ਇਹ ਹੈ ਕਿ ਪੰਥ ਨੂੰ ਗਿਆਨੀ ਹਰਨਾਮ ਸਿੰਘ ਧੁੰਮਾ ਦੀ ਜਿਹੜੀ ਸੋਚ ਹੈ, ਜੋ ਉਹਦਾ ਰਾਜਸੀ ਰੋਲ ਹੈ, ਜੋ ਉਹਦਾ ਕਿਰਦਾਰ ਹੈ, ਉਹਦੇ ਬਾਰੇ ਕੋਈ ਭੁਲੇਖਾ ਨਹੀਂ। ਸੋ ਅੱਜ ਦੀ ਸਿਚੁਏਸ਼ਨ 'ਚ ਸੁਖਬੀਰ ਸਿੰਘ ਬਾਦਲ ਤੇ ਬੀਜੇਪੀ ਦੀ ਅਣਬਣ ਹੋ ਗਈ, ਪਰ ਗਿਆਨੀ ਹਰਨਾਮ ਸਿੰਘ ਧੁੰਮਾ ਨੇ 10 ਕਦਮ ਅੱਗੇ ਵੱਧ ਕੇ ਬੀਜੇਪੀ ਨਾਲ ਆਪਦੀ ਸਾਂਝ ਬਣਾਈ। ਮਹਾਰਾਸ਼ਟਰ ਦੀਆਂ ਚੋਣਾਂ ਦੇ ਵਿੱਚ ਇਹ ਬਹੁਤ ਖੁੱਲ੍ਹ ਕੇ ਪ੍ਰਗਟ ਹੋਈ, ਪਰ ਉਸ ਤੋਂ ਵੀ ਬਾਅਦ ਅੱਗੇ ਜਾ ਕੇ ਜਦੋਂ ਕੁੰਭ ਦਾ ਮੇਲਾ ਚੱਲ ਰਿਹਾ ਸੀ, ਉੱਥੇ ਜਾ ਕੇ ਜਿਸ ਤਰ੍ਹਾਂ ਉਹ ਮੇਲੇ ਤੇ ਗਿਆ ਤੇ ਇਸ਼ਨਾਨ ਕੀਤਾ, ਉਹ ਜੋ ਦ੍ਰਿਸ਼ ਪੇਸ਼ ਕੀਤਾ, ਉਸ ਨੇ ਜਿਹੜੀ ਸਾਡੇ ਪੰਥ ਦੀ ਇੱਕ ਕਹਿ ਲਓ ਕਿ ਜੋ ਬੁਨਿਆਦੀ ਸਿਧਾਂਤ ਹੈ, ਉਹਦਾ ਨਿਆਰਾਪਣਾ ਹੈ ਇੱਕ। ਮਤਲਬ ਕੁੰਭ ਦੇ ਮੇਲੇ ਤੇ ਜਾਣਾ ਆਪਦੇ ਆਪ 'ਚ ਗਲਤ ਨਹੀਂ, ਇਹਨਾਂ ਥਾਵਾਂ ਤੇ ਗੁਰੂ ਵੀ ਗਏ, ਪਰ ਉਸ ਤਰ੍ਹਾਂ ਜਾਇਆ ਜਾਂਦਾ ਜਿਵੇਂ ਗੁਰੂ ਨਾਨਕ ਦੇਵ ਜੀ ਜਗਨਨਾਥਪੁਰੀ ਗਏ ਸੀ ਤੇ ਹਰਿਦੁਆਰ ਗਏ ਸੀ। ਉਸ ਤਰ੍ਹਾਂ ਜਾਇਆ ਜਾਂਦਾ ਜਿਵੇਂ ਦਸਮ ਪਾਤਸ਼ਾਹ ਕੁਰੂਕਸ਼ੇਤਰ ਦੇ ਮੇਲੇ ਤੇ ਗਏ ਸੀ। ਕਿਤੇ ਵੀ ਕੋਈ ਇਹੋ ਜਿਹਾ ਐਕਟ ਉਹਨਾਂ ਨੇ ਨਹੀਂ ਕੀਤਾ ਜਿਹਦੇ ਨਾਲ ਜਿਹੜਾ ਪੰਥ ਦਾ ਨਿਆਰਾਪਣ ਹੈ ਉਹ ਧੁੰਦਲਾ ਪੈਂਦਾ ਹੋਵੇ, ਸਗੋਂ ਜਾ ਕੇ ਉਸ ਨੂੰ ਹੋਰ ਨਿਖਾਰਿਆ। ਸੋ ਇੱਥੇ ਇਹਦਾ ਮਤਲਬ ਜਿਹੜਾ ਇਹ ਕਹਿਣਾ ਕਿ ਗੁਰੂ ਵੀ ਤਾਂ ਜਾਂਦੇ ਰਹੇ ਨੇ, ਜਾਣ ਦੀ ਗੱਲ ਨਹੀਂ, ਪਰ ਜਿਸ ਕਿਸਮ ਦਾ ਉਹਨੇ ਉਹ ਉੱਥੇ ਕੀਤਾ, ਜਿਵੇਂ ਇਸ਼ਨਾਨ ਕੀਤਾ, ਮੇਰਾ ਖਿਆਲ ਹੈ ਕਿ ਸਮੁੱਚੀ ਕੌਮ ਲਈ ਬੜੀ ਸ਼ਰਮ ਵਾਲੀ ਗੱਲ, ਉਹ ਦ੍ਰਿਸ਼ ਜਿਹੜਾ ਸੀ ਉਹ ਦੇਖ ਕੇ ਬੜਾ ਮਨ ਖਰਾਬ ਹੁੰਦਾ ਸੀ। ਸੋ ਆਪਾਂ ਇਹਦੀ ਹੁਣ ਬਹੁਤਾ ਵਿਸਥਾਰ 'ਚ ਨਾ ਜਾਈਏ। ਕਹਿਣ ਤੋਂ ਇਹ ਭਾਵ ਹੈ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਗਿਆਨੀ ਹਰਨਾਮ ਸਿੰਘ ਧੁੰਮਾ ਦੋਹਾਂ ਚੋਂ ਕਿਸੇ ਦਾ ਵੀ ਦਾਮਨ ਪਾਕ ਨਹੀਂ, ਦੋਵੇਂ ਦਾਗੀ ਨੇ। ਸੋ ਇਹਨਾਂ ਨੂੰ ਆਪਦੀ ਲੜਾਈ 'ਚ ਪੰਥ ਦੀਆਂ ਜਿਹੜੀਆਂ ਸਨਮਾਨਿਤ ਸੰਸਥਾਵਾਂ ਨੇ, ਖਾਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ, ਉਹਦੀ ਅਜ਼ਮਤ ਦੇ ਖਿਲਾਫ ਕੁਛ ਵੀ ਕਰਨ ਦਾ ਕੋਈ ਵੀ ਹੱਕ ਨਹੀਂ। ਜੇ ਸਿਆਣਾ ਹੋਵੇ ਗਿਆਨੀ ਕੁਲਦੀਪ ਸਿੰਘ ਗੜਗੱਜ ਤਾਂ ਉਹਨੂੰ ਵੀ ਪਿੱਛੇ ਹਟ ਜਾਣਾ ਚਾਹੀਦਾ, ਪਰ ਉਹਦੀ ਸਿਆਣਪ ਜਾਂ ਗੈਰ ਸਿਆਣਪ ਉਹ ਤਾਂ ਇੱਥੇ ਮਾਇਨੇ ਨਹੀਂ ਰੱਖਦੀ। ਉਹਨੇ ਹੁਕਮ ਬਜਾਉਣਾ ਹੈ, ਉਹ ਜਿਹੜੀਆਂ ਤਾਕਤਾਂ ਦੀ ਉਹ ਕਰ ਰਿਹਾ ਤਾਬਿਆਦਾਰੀ, ਇਹ ਤਾਂ ਗੱਲ ਤਾਂ ਉਹਨਾਂ ਨੂੰ ਪੰਥ ਦੇ ਹਿੱਤਾਂ ਨਾਲ, ਪੰਥ ਦੀ ਕਿਸੇ ਵੀ ਗੱਲ ਨਾਲ ਕੋਈ ਸਰੋਕਾਰ ਨਹੀਂ। ਸੋ ਇਸ ਹਾਲਤ ਦੇ ਵਿੱਚ ਅਸੀਂ ਫੇਰ ਇਹ ਇੱਕ ਅਪੀਲ ਹੀ ਕਰ ਸਕਦੇ ਹਾਂ ਗਿਆਨੀ ਹਰਨਾਮ ਸਿੰਘ ਨੂੰ ਕਿ ਆਫਟਰ ਆਲ ਉਹ ਦਮਦਮੀ ਟਕਸਾਲ ਦੇ ਮੁਖੀ ਨੇ ਤੇ ਦਮਦਮੀ ਟਕਸਾਲ ਦਾ ਇੱਕ ਬੜਾ ਸ਼ਾਨਾ ਮੱਤਾ ਇਤਿਹਾਸ ਹੈ। ਇਸ ਗੱਲ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਜਿਹੜੀ June 84 ਦੀ ਜੰਗ ਹੋਈ ਦਰਬਾਰ ਸਾਹਿਬ ਦੇ ਅੰਦਰ, ਉਹ ਮੁੱਖ ਰੂਪ ਦੇ ਵਿੱਚ ਦਮਦਮੀ ਟਕਸਾਲ ਦੇ ਸਿੰਘਾਂ ਵੱਲੋਂ ਹੀ ਲੜੀ ਗਈ ਸੀ। ਪਰ ਉਹਦੇ ਨਾਲ ਇਹ ਕੋਈ ਪਰਮਾਨੈਂਟ ਗੱਲ ਨਹੀਂ ਹੋ ਜਾਂਦੀ ਕਿ ਟਕਸਾਲ ਜੋ ਵੀ ਭਵਿੱਖ ਵਿੱਚ ਕਰੀ ਜਾਊਗੀ ਉਹ ਉਸ ਗੱਲ ਦੇ ਨਾਂ ਤੇ ਕਿਉਂਕਿ ਅਸੀਂ ਜੰਗ ਲੜੀ ਸੀ ਸਾਨੂੰ ਸਾਰੇ ਗੁਨਾਹ ਮਾਫ ਹਨ। ਇਸ ਤਰ੍ਹਾਂ ਨਹੀਂ ਹੁੰਦਾ, ਕਦੇ ਵੀ ਨਹੀਂ ਹੁੰਦਾ। ਸੋ ਇਸ ਕਰਕੇ ਇਹ ਡਿਊ ਰਿਗਾਰਡ, ਮਨ ਦੇ ਵਿੱਚ ਇਹ ਸਤਿਕਾਰ ਟਕਸਾਲ ਪ੍ਰਤੀ ਤੇ ਉਹਨਾਂ ਜੁਝਾਰੂ ਸਿੰਘਾਂ ਪ੍ਰਤੀ ਕੌਮ ਦੇ ਮਨਾਂ ਵਿੱਚ ਹੈ। ਪਰ ਕੌਮ ਦੇ ਜਿਹੜੇ ਅੱਜ ਤੱਕ ਟਕਸਾਲ ਦੇ ਆਗੂ ਨੇ, ਉਹਨਾਂ ਨੇ ਪਿਛਲੇ ਸਮੇਂ 'ਚ ਜੋ ਕੁਛ ਕੀਤਾ ਤੇ ਅੱਜ ਉਹ ਬੀਜੇਪੀ ਨਾਲ ਜਿਸ ਕਿਸਮ ਦੀ ਘਿਓ ਖਿਚੜੀ ਹੋਏ ਪਏ ਨੇ, ਜਿਸ ਕਿਸਮ ਦੀ ਸਾਂਝ ਪ੍ਰਗਟਾ ਰਹੇ ਨੇ, ਤਾਂ ਜਿਸ ਕਾਜ ਲਈ ਉਹ ਜੰਗ ਲੜੀ ਗਈ ਤੇ ਜਿੱਥੇ ਸਿੰਘ ਸ਼ਹੀਦ ਹੋਏ ਕਿ ਆਪਣੀ ਵੱਖਰੀ ਹਸਤੀ, ਵੱਖਰੀ ਪਛਾਣ ਤੇ ਆਜ਼ਾਦ ਕੌਮੀ ਹਸਤੀ ਇਹ ਸਥਾਪਿਤ ਕਰਨੀ, ਸੋਵਰੈਨਿਟੀ, ਉਸ ਦੇ ਵਿੱਚ ਇਹ ਨਹੀਂ ਕਹਿ ਸਕਦੇ ਕਿ ਕਾਂਗਰਸ ਇਕੱਲੀ ਜ਼ਿੰਮੇਵਾਰ ਸੀ, ਕਿਉਂਕਿ ਇਹ ਵੀ ਇੱਕ ਸੋਚ ਨੂੰ ਗੰਧਲਾਉਣ ਦਾ ਯਤਨ ਕੀਤਾ ਜਾਂਦਾ। ਇਸ ਤਰ੍ਹਾਂ ਦੇ ਨੈਰੇਟਿਵ ਸਿਰਜੇ ਜਾਂਦੇ ਨੇ ਕਿ ਇਹ ਤਾਂ ਕਾਂਗਰਸ ਨੇ ਕੀਤਾ ਸੀ ਜੀ, ਇਹ 'ਚ ਬੀਜੇਪੀ ਦਾ ਕੀ ਸੀਗਾ। ਬੀਜੇਪੀ ਦੀਆਂ ਲਿਖਤਾਂ ਪਈਆਂ ਨੇ, ਬੀਜੇਪੀ ਦੇ ਆਰਐਸਐਸ ਦੇ ਮਤੇ ਪਾਏ ਪਏ ਹੈ। 1983 ਤੋਂ ਲੈ ਕੇ 1984 ਤੱਕ ਬਾਰ-ਬਾਰ ਉਹ ਕਹਿ ਰਹੇ ਨੇ, indra gandhi ਦੀ ਸਰਕਾਰ ਨੂੰ ਦਰਬਾਰ ਸਾਹਿਬ ਤੇ ਹਮਲੇ ਵਾਸਤੇ ਉਕਸਾ ਰਹੇ ਨੇ, ਉਹ ਮਤੇ ਸਾਹਮਣੇ ਪਏ ਨੇ। ਸੋ ਕੋਈ ਬੰਦਾ ਇਹ ਨਹੀਂ ਕਹਿ ਸਕਦਾ ਕਿ ਉਹ ਤਾਂ ਸਿਰਫ ਇਕੱਲਾ ਉਹਦਾ ਸੀ, ਇਹ ਸਾਰੀਆਂ ਹੀ ਪਾਰਟੀਆਂ ਉਹਦੇ ਵਿੱਚ ਸ਼ਾਮਲ ਸੀ। ਸੋ ਇਸ ਕਰਕੇ ਅੱਜ ਅਸੀਂ ਇਹਨਾਂ ਤਾਕਤਾਂ ਨੂੰ ਉੱਥੋਂ ਪਾਸੇ ਰੱਖਣਾ ਚਾਹੀਦਾ। ਉੱਥੇ ਜੇ ਅੱਜ ਹੱਕ ਬਣਦਾ ਕਿਸੇ ਦਾ ਉਹਨਾਂ ਸ਼ਹੀਦਾਂ ਦੀ ਯਾਦ 'ਚ ਜੁੜਨ ਦਾ ਤੇ ਅਰਦਾਸ ਕਰਨ ਦਾ, ਤਾਂ ਹੱਕ ਉਹਨਾਂ ਨੂੰ ਬਣਦਾ ਜਿਹੜੇ ਉਹਨਾਂ ਵੱਲੋਂ ਦਰਸਾਏ ਰਾਹ ਦੇ ਉੱਤੇ, ਉਹਨਾਂ ਵੱਲੋਂ ਦਰਸਾਏ ਨਿਸ਼ਾਨੇ ਦੇ ਉੱਤੇ ਲਗਾਤਾਰ ਅੱਗੇ ਵਧ ਰਹੇ ਨੇ, ਆਪੋ ਆਪਣੇ ਹਿਸਾਬ ਤੇ ਆਪੋ ਆਪਣੇ ਤਰੀਕਿਆਂ ਨਾਲ। ਸੋ ਉਹ ਹਿੱਸਾ ਜੰਮ ਜੰਮ ਕੇ ਵੱਡੀ ਗਿਣਤੀ ਵਿੱਚ ਉੱਥੇ ਪਹੁੰਚੇ ਤੇ ਆਪਣੇ ਸ਼ਹੀਦਾਂ ਨੂੰ ਯਾਦ ਕਰੇ। ਪਰ ਇਹ ਜਿਹੜੀਆਂ ਦੋ ਧਿਰਾਂ ਨੇ, ਇਹਨਾਂ ਨੂੰ ਉੱਥੇ ਜਾ ਕੇ ਸਾਰਾ ਮਾਹੌਲ ਖਰਾਬ ਕਰਨ ਦਾ ਕੋਈ ਹੱਕ ਨਹੀਂ ਹੋਣਾ ਚਾਹੀਦਾ। ਤੇ ਇਹ ਅੱਜ ਜ਼ਿੰਮੇਵਾਰੀ ਪੰਥਕ ਧਿਰਾਂ ਤੇ ਬਹੁਤ ਆਇਦ ਹੁੰਦੀ ਹੈ ਕਿ ਕਈ ਵਾਰ ਮੌਕੇ ਦੇ ਉੱਤੇ ਸਿਰਫ ਕਿਉਂਕਿ ਬਾਦਲਾਂ ਦੇ ਹੱਥ 'ਚ ਅੱਜ ਤਾਕਤ ਹੈ, ਕਿਉਂਕਿ ਉਹ ਕਾਬਜ਼ ਨੇ ਐਸਜੀਪੀਸੀ ਤੇ, ਤੇ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਉਹਦੇ ਖਿਲਾਫ ਜੋ ਵੀ ਆ ਗਿਆ ਤੇ ਉਹਨੂੰ ਆਪਦੇ ਨਾਲ ਆਪਾਂ ਜੋੜ ਲਈਏ। ਇੱਕ ਡਿਸਟੈਂਸ, ਇੱਕ ਦੂਰੀ ਬਣਾ ਕੇ ਰੱਖਣੀ ਚਾਹੀਦੀ ਹੈ, ਖਾਸ ਕਰਕੇ ਇਹੋ ਜਿਹੇ ਲੋਕਾਂ ਵੱਲੋਂ। ਨਹੀਂ ਤੁਹਾਡੀ ਜਿਹੜੀ ਲੋਕਾਂ ਦੇ ਵਿੱਚ ਇੱਕ ਪੜਤ ਹੈ ਉਹ ਜਾਂਦੀ ਰਹਿੰਦੀ ਹੈ। ਸੋ ਬਹੁਤ ਕੁਝ ਬਚਾਉਣ ਦੀ ਲੋੜ ਹੈ ਅੱਜ ਤੇ ਬੜੀ ਸਮਝਦਾਰੀ ਨਾਲ ਚੱਲਣ ਦੀ ਲੋੜ ਹੈ। ਸੋ ਉਮੀਦ ਕਰਦੇ ਹਾਂ ਕਿ ਜਿਹੜੀਆਂ ਜੁਝਾਰੂ ਧਿਰਾਂ ਨੇ, ਜਿਹੜੀਆਂ ਪੰਥਕ ਧਿਰਾਂ ਨੇ, ਜਿਹੜੀਆਂ ਸ਼ਹੀਦਾਂ ਦੇ ਕਾਜ ਨੂੰ ਪਰਨਾਈਆਂ ਹੋਈਆਂ, ਜਿਹੜੀਆਂ ਉਸ ਵਰਤਾਂਤ ਨੂੰ ਅੱਗੇ ਲਿਜਾ ਰਹੀਆਂ ਬੜੀ ਦ੍ਰਿੜਤਾ ਤੇ ਅਡੋਲਤਾ ਨਾਲ, ਉਹ ਇਹੋ ਜਿਹੇ ਕਿਸੇ ਵੀ ਝਮੇਲੇ ਵਿੱਚ ਸਿੱਧੇ ਜਾਂ ਅਸਿੱਧੇ ਰੂਪ 'ਚ ਸ਼ਾਮਲ ਨਹੀਂ ਹੋਣਗੀਆਂ। ਅਸੀਂ ਤਾਂ ਇਹ ਕਾਮਨਾ ਹੀ ਕਰ ਸਕਦੇ ਹਾਂ ਜਾਂ ਆਸ ਹੀ ਕਰ ਸਕਦੇ ਹਾਂ ਜਾਂ ਅਪੀਲ ਹੀ ਕਰ ਸਕਦੇ ਹਾਂ। ਬਾਕੀ ਬਹੁਤ ਕੁਛ ਵਾਹਿਗੁਰੂ ਦੇ ਹੱਥ ਹੈ। ਸੋ ਇੱਕ ਗੱਲ ਜਿਹੜੀ ਕੌਮ ਦੀ ਮੈਂ ਪਹਿਲਾਂ ਗੱਲ ਕੀਤੀ ਸੀ ਕਿ ਉਹਦੀ ਜਿਹੜੀ ਸਮੂਹਕ ਚੇਤਨਤਾ ਹੈ, ਲੀਡਰਲੈਸ ਹੋਣ ਦੇ ਬਾਵਜੂਦ ਜਿਵੇਂ ਉਹਨਾਂ ਨੇ ਪਿਛਲੇ ਸਮੇਂ 'ਚ ਦਿਖਾਈ ਹੈ, ਕੋਈ ਹੁੰਗਾਰਾ ਨਹੀਂ ਭਰਿਆ ਇਹੋ ਜਿਹੀਆਂ ਤਾਕਤਾਂ ਨੂੰ ਜਿਨ੍ਹਾਂ ਨੂੰ ਇਹ ਸੀ ਕਿ ਅੱਜ ਬਾਦਲ ਬਦਨਾਮ ਹੋ ਗਿਆ ਤੇ ਅਸੀਂ ਫਟਾਫਟ ਉਹਦੀ ਜਗ੍ਹਾ ਮੱਲ ਲਈਏ। ਉਹੀ ਬੰਦੇ ਜਿਹੜੇ ਬਾਦਲ ਨਾਲ ਬੈਠ ਕੇ ਸਾਰੇ ਕੁਕਰਮ ਕਰਦੇ ਰਹੇ, ਉਹ ਹੁਣ ਇੱਕ ਨਵਾਂ ਮਤਲਬ ਥੋੜ੍ਹਾ ਜਿਹਾ ਪੈਂਤਰਾ ਬਦਲ ਕੇ ਅੱਗੇ ਆਉਣ ਦੀ ਯਤਨ ਕਰ ਰਹੇ ਨੇ, ਉਹਨਾਂ ਨੂੰ ਕੌਮ ਨੇ ਠੁਕਰਾਇਆ। ਤੇ ਇਸ ਤਰ੍ਹਾਂ ਹੀ ਉਮੀਦ ਕਰਦੇ ਹਾਂ ਕਿ 6 ਜੂਨ ਨੂੰ ਵੀ ਇਹਨਾਂ ਸਾਰੀਆਂ ਤਾਕਤਾਂ ਦੇ ਇਹਨਾਂ ਮਨਸੂਬਿਆਂ ਨੂੰ ਪਛਾਣਨਗੇ ਤੇ ਉਹਨਾਂ ਨੂੰ ਆਪਦੇ ਨਾਪਾਕ ਇਰਾਦਿਆਂ 'ਚ ਕਾਮਯਾਬ ਨਹੀਂ ਹੋਣ ਦੇਣਗੇ। ਇਹੀ ਆਪਣਾ ਇਹ ਘੱਲੂਘਾਰੇ ਦੇ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ। ਸੋ ਇਸ ਉਮੀਦ ਨਾਲ ਹੁਣ ਮੈਂ ਤੁਹਾਥੋਂ ਆਗਿਆ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।